ਹੇਮਕੁੰਟ ਸਾਹਿਬ, ਜਿੱਥੇ ਆਪਾਂ ਦਰਸ਼ਨ ਕਰਦੇ ਹਾਂ ਜਾ ਕੇ ਅੱਜ, ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੋਂ ਉੱਪਰ ਜਾ ਕੇ ਇੱਕ ਗੁਫਾ ਹੈ, ਜਿਹੜੀ ਗੁਫਾ ਨੂੰ ਲੱਭਿਆ ਭਾਈ ਮੋਦਨ ਸਿੰਘ ਹੌਲਦਾਰ ਅਤੇ ਭਾਈ ਸੂਰਤਾ ਸਿੰਘ ਜੀ। ਸੂਰਤਾ ਸਿੰਘ ਜੀ ਇੱਥੇ ਦੇ ਹੋਏ ਨੇ ਰਿਸ਼ੀਕੇਸ਼ ਦੇ। ਮੈਂ ਉਹਨਾਂ ਨੂੰ ਮਿਲਿਆ ਵੀ ਹੈ। ਮੈਂ ਯਾਨੀ ਕਹਿ ਲਓ ਵੀ ਦਾਸ ਦਾਸ ਉਦੋਂ ਅਸੀਂ ਵਿਦਿਆਰਥੀ ਰੂਪ ਵਿੱਚ ਸੀ। ਬਾਬਾ ਜਰਨੈਲ ਸਿੰਘ ਜੀ ਖਾਲਸਾ, ਭਾਈ ਰਾਮ ਸਿੰਘ ਜੀ, ਇੱਕ ਬਾਪੂ ਹਰਨਾਮ ਸਿੰਘ। ਇਹ ਉੱਥੇ ਅਸੀਂ ਉਹਨਾਂ ਨੂੰ ਮਿਲ ਕੇ ਸਾਰੀ ਗੱਲ ਪੁੱਛੀ ਵੀ ਤੁਸੀਂ ਜਦੋਂ ਸ੍ਰੀ ਹੇਮਕੁੰਟ ਸਾਹਿਬ ਲੱਭਿਆ, ਹੌਲਦਾਰ ਮੋਦਨ ਸਿੰਘ ਨੇ, ਕਹਿੰਦੇ ਫਿਰ ਮੈਂ ਉਹ ਸਾਨੂੰ ਸੁਣਾਓ। ਉਹ ਕਹਿੰਦੇ ਮੈਂ ਜੀ ਇੱਥੋਂ ਇੱਕ ਦੋ ਵਾਰ ਥੱਲੇ ਤੱਕ ਤਾਂ ਗਿਆ, ਫਿਰ ਮੈਨੂੰ ਪਤਾ ਲੱਗਿਆ ਵੀ ਉੱਤੇ ਗੁਫਾ, ਉੱਥੇ ਬਰਫ਼ ਹੀ ਬਰਫ਼ ਸੀ, ਉਦੋਂ ਬਰਫ਼ ਹੀ ਬਰਫ਼ ਸੀ। ਇੰਨਾ ਖਤਰਨਾਕ ਰਸਤਾ ਉਹ, ਉੱਤੇ ਬਰਫ਼ ਜੰਮ ਜਾਂਦੀ, ਥੱਲੇ ਪਾਣੀ ਹੁੰਦਾ ਤੇ ਉਹਦੇ ਵਿੱਚ ਬੰਦਾ ਧੱਸ ਕੇ ਡੁੱਬ ਵੀ ਜਾਂਦਾ ਪਾਣੀ 'ਚ। ਉਹ ਕਹਿੰਦੇ ਮੈਂ ਜਾ ਕੇ ਜਿਸ ਜਿਸ ਸ਼ਿਲਾ ਤੇ ਪਹੁੰਚ ਗਿਆ, ਜਾ ਕੇ ਦੇਖਿਆ ਵੀ ਉਹਦੇ ਸਫਾਈ ਪੂਰੀ ਨਹੀਂ ਹੈ ਸ਼ਿਲਾ ਦੇ ਉੱਤੇ, ਇੱਕ ਨਵਾਂ ਕੱਪੜਾ ਰੁਮਾਲ ਟਾਈਪ ਸੀ ਉਹ। ਕਹਿੰਦੇ ਪਿਛਲੇ ਪਾਸੇ ਪਾਣੀ ਦਾ ਕੂਲ ਵਗਦਾ ਸੀ ਥੋੜਾ ਥੋੜਾ, ਅੰਦਰ ਥੋੜੀ ਜਿਹੀ ਨਿੱਘ ਸੀ ਉੱਥੇ ਗੁਫਾ ਦੇ ਵਿੱਚ, ਇਸ ਕਰਕੇ ਬਰਫ਼ ਖੁਰਦੀ ਸੀ। ਕਹਿੰਦੇ ਮੈਂ ਉਹ ਰੁਮਾਲ ਦੇ ਨਾਲ ਸਾਰੀ ਸ਼ਿਲਾ ਸਾਫ਼ ਕੀਤੀ ਜਦੋਂ, ਤੇ ਮੈਨੂੰ ਕਲਗੀਧਰ ਮਹਾਰਾਜ ਦੇ ਉੱਥੇ ਦਰਸ਼ਨ ਹੋਏ। ਦਰਸ਼ਨ ਹੁੰਦਿਆਂ ਸਾਰ ਐਸੀ ਸਮਾਧੀ ਲੱਗੀ ਕਿ ਅਠਤਾਲੀ ਘੰਟੇ ਤੱਕ ਮੈਨੂੰ ਕੋਈ ਪਤਾ ਨਾ ਲੱਗਿਆ ਮੈਂ ਕਿੱਥੇ ਬੈਠਾ। ਇਹ ਉਸ ਬੰਦੇ ਨੇ ਆਪਣੇ ਮੂੰਹੋਂ ਗੱਲ ਜਿਹੜੀ ਸੁਣਾਈ ਹੈ। ਇੱਕ ਹੁੰਦੀ ਵੀ ਉਹ ਤੀਜੇ ਚੌਥੇ ਤੋਂ ਸੁਣੀ ਹੈ ਜਾਂ ਵੈਸੇ ਹੀ ਸੁਣੀ, ਨਹੀਂ ਅਸੀਂ ਆਪ ਸੁਣੀ ਹੈ ਗੱਲ। ਉਹ ਭਾਈ ਸੂਰਤਾ ਸਿੰਘ ਜੀ ਚੁਰਾਸੀ ਦੇ ਜਿਹੜੇ ਹੋਏ ਸੀ ਦੰਗੇ, ਇਹਦੇ ਵਿੱਚ ਸ਼ਹੀਦ ਹੋ ਗਏ ਸੀ। ਤਾਂ ਉਸ ਵਕਤ ਸਾਧ ਸੰਗਤ ਜੀ ਇਹ ਜਾ ਕੇ ਉੱਥੇ ਬੈਠੇ, ਦਰਸ਼ਨ ਹੋਏ। ਕਹਿੰਦੇ ਮੈਂ ਕਿੰਨੇ ਦਿਨ ਤੱਕ ਉੱਥੇ ਬੈਠਾ ਰਿਹਾ, ਚਾਲੀ ਦਿਨ। ਤਿਆਰੀ ਕਰਕੇ ਲਗਾਏ ਸੀ, ਨਾਲ ਲੈ ਕੇ ਗਏ ਸੀ ਗੁੜ ਅਤੇ ਛੋਲੇ। ਕਹਿੰਦੇ ਹੋਰ ਤਾਂ ਉੱਥੇ ਲਿਜਾ ਨਹੀਂ ਸੀ ਸਕਦੇ ਖਾਣ ਨੂੰ ਕੁਛ। ਕਹਿੰਦੇ ਗੁੜ ਅਤੇ ਛੋਲੇ ਮੈਂ ਲੈ ਗਿਆ ਥੋੜੇ ਥੋੜੇ, ਰੋਜ਼ ਮਾੜੇ ਜਿਹੇ ਖਾ ਲੈਣੇ ਤੇ ਬੰਦਗੀ ਕਰਨੀ ਬੈਠ ਕੇ ਉੱਥੇ। ਉਸ ਸਥਾਨ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਗਏ ਸੱਚਖੰਡ ਦੇ ਵਿੱਚ, ਉੱਥੋਂ ਬਬਾਣ ਤੇ ਅਕਾਲ ਪੁਰਖ ਜੀ ਨੇ ਕੋਲ ਬਿਠਾ ਕੇ ਕਿਹਾ ਬਚਨ। ਇਹ ਬਹੁਤ ਵੱਡੀ ਗੱਲ ਹੈ। ਲੋਕ ਕਹਿ ਦਿੰਦੇ ਨੇ ਵੀ ਉਹ ਰੱਬ ਦਾ ਪੁੱਤਰ ਹੈ, ਫਲਾਣਾ ਰੱਬ ਦਾ ਪੁੱਤਰ ਹੈ, ਪਰ ਨਿਰੰਕਾਰ ਜੀ ਨੇ ਕਿਹਾ ਮੈਂ ਆਪਣਾ ਸੁਤ ਤੋਹੇ ਨਿਵਾਜਾ, ਮੈਂ ਆਪਣਾ ਪੁੱਤਰ ਨਿਵਾਜਾ ਹੈ ਤੁਹਾਨੂੰ।
ਇਹ ਬਹੁਤ ਵੱਡੀ ਗੱਲ ਹੈ। ਗੁਰੂ ਨਾਨਕ ਸਾਹਿਬ ਨੂੰ ਇਹ ਬਚਨ ਹੋਇਆ ਸੀ, ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਰ ਹੈ, ਤੁਹਾਡਾ ਨਾਮ ਗੁਰ ਪਰਮੇਸ਼ਰ ਹੈ। ਦੇਖੋ, ਉਹ ਗੁਰ ਪਰਮੇਸ਼ਰ, ਪਾਰ ਬ੍ਰਹਮ ਪਰਮੇਸ਼ਰ, ਮੈਂ ਆਪਣਾ ਸੁਤ ਤੋਹਿ ਨਿਵਾਜਾ ਦਵੈ ਤੇ ਇੱਕ ਰੂਪ ਹਵੈ ਗਇਓ। ਕਿਉਂਕਿ ਆਪਾਂ ਅੱਜ ਹੀ ਸਿਰਫ ਵਿਚਾਰ ਕਰਨੀ ਹੈ।